ਸੰਗਰੂਰ ਦੇ ਰਣਬੀਰ ਕਾਲਜ ਵਿੱਚ ਪੰਜਾਬ ਸਖੀ ਸ਼ਕਤੀ ਮੇਲੇ ਦੀਆਂ ਰੌਣਕਾਂ ਸ਼ੁਰੂ ਹੋ ਗਈਆਂ ਨੇ। ਇਸ ਮੇਲੇ ਵਿੱਚ ਪੰਜਾਬ ਸਮੇਤ ਹੋਰਨਾਂ ਰਾਜਾਂ ਦੀਆਂ ਮਹਿਲਾ ਉਦਮੀਆਂ ਤੇ ਸ਼ਿਲਪਕਾਰਾਂ ਨੇ ਹਿੱਸਾ ਲਿਆ। ਉਹਨਾਂ ਵੱਲੋਂ ਬਣਾਈਆਂ ਵਸਤਾਂ ਨੂੰ ਇੱਕ ਮੰਚ ਮੁਹੱਈਆ ਕਰਵਾਉਣ ਦੇ ਲਈ ਇਹ ਮੇਲਾ ਕਰਵਾਇਆ ਗਿਆ। ਅਜਿਹਾ ਕਰਨ ਦੇ ਨਾਲ ਦੇਸ਼ ਦੇ ਸਾਰੇ ਰਾਜਾਂ ਦੇ ਸੱਭਿਆਚਾਰ ਤੇ ਵਿਰਸੇ ਤੋਂ ਜਾਣੂ ਕਰਵਾਇਆ ਜਾਵੇਗਾ। ਇਹ ਮੇਲਾ ਤੀਹ ਨਵੰਬਰ ਤੱਕ ਚੱਲੇਗਾ। ਡਿਪਟੀ ਕਮਿਸ਼ਨਰ ਰਾਹੁਲ ਚਾਬਾ ਅਤੇ ਐਸਐਸਪੀ ਸਰਤਾਜ ਸਿੰਘ ਚਾਹਲ ਨੇ ਰਿਬਨ ਕੱਟ ਕੇ ਮੇਲੇ ਦਾ ਆਗਾਜ਼ ਕੀਤਾ ਹੈ। ਇਸ ਸਮੇਂ ਮੇਲੇ ਵਿੱਚ ਪੁੱਜਣ ਤੇ ਮਹਿਮਾਨਾਂ ਦਾ ਰਵਾਇਤੀ ਲੋਕ ਨਾਚਾਂ ਦੇ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਡਿਪਟੀ ਕਮਿਸ਼ਨਰ ਨੇ ਕਿਹਾ ਹੈ ਕਿ ਇਹ ਮੇਲਾ ਸੰਗਰੂਰ ਵਿੱਚ ਕਰਵਾਉਣਾ ਸੰਗਰੂਰ ਦੇ ਲਈ ਮਾਣ ਵਾਲੀ ਗੱਲ ਹੈ। ਉਹਨਾਂ ਸੰਗਰੂਰ ਤੇ ਪੰਜਾਬ ਵਾਸੀਆਂ ਨੂੰ ਸੱਦਾ ਦਿੱਤਾ ਹੈ ਕਿ ਉਹ ਇਸ ਮੇਲੇ ਵਿੱਚ ਪਰਿਵਾਰਾਂ ਸਮੇਤ ਪਹੁੰਚਣ ਤੇ ਇਸ ਮੇਲੇ ਦਾ ਆਨੰਦ ਮਾਣਨ। ਇਸ ਮੇਲੇ ਦੇ ਵਿੱਚ ਝੂਲਿਆਂ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ ਹੈ। ਖਾਣ ਪੀਣ ਦੀਆਂ ਵਸਤਾਂ ਦਾ ਵਿਸ਼ੇਸ਼ ਫੂਡ ਕੋਰਟ ਬਣਾਇਆ ਗਿਆ ਹੈ। ਮੇਲੇ ਦੀ ਸ਼ੁਰੂਆਤ ਰੋਜ਼ਾਨਾ ਸਵੇਰੇ ਦਸ ਵਜੇ ਹੋਇਆ ਕਰੇਗੀ। ਰੋਜ਼ਾਨਾ ਸ਼ਾਮ ਸੱਭਿਆਚਾਰਕ ਪ੍ਰੋਗਰਾਮ ਦੀ ਪੇਸ਼ਕਾਰੀ ਵੀ ਹੋਇਆ ਕਰੇਗੀ। ਇਸ ਮੇਲੇ ਦੇ ਲਈ ਟਿਕਟ ਸਿਰਫ ਦਸ ਰੁਪਏ ਦੀ ਹੈ। ਸਰਕਾਰੀ ਸਕੂਲ ਦੇ ਵਿਦਿਆਰਥੀਆਂ ਦੇ ਲਈ ਇਸ ਮੇਲੇ ਵਿੱਚ ਦਾਖਲਾ ਮੁਫਤ ਹੈ। ਇਸ ਦੌਰਾਨ ਸੱਭਿਆਚਾਰਕ ਗਤੀਵਿਧੀਆਂ ਦੇ ਵਿੱਚ ਸ਼ਾਨਦਾਰ ਕਾਰਗੁਜ਼ਾਰੀ ਕਰਨ ਵਾਲੇ ਵਿਦਿਆਰਥੀਆਂ ਦਾ ਸਨਮਾਨ ਵੀ ਕੀਤਾ ਜਾਵੇਗਾ। ਇਸ ਮੇਲੇ ਵਿੱਚ ਸਜੀਆਂ ਵੱਖ-ਵੱਖ ਸ਼ਿਲਪਕਾਰੀ ਵਸਤਾਂ ਦੀਆਂ ਸਟਾਲਾਂ ਤੇ ਪਹਿਲੇ ਦਿਨ ਵੱਡੀ ਗਿਣਤੀ ਵਿੱਚ ਲੋਕਾਂ ਨੇ ਖੂਬ ਖਰੀਦੋ ਫਰੋਖਤ ਕੀਤੀ ਹੈ। ਸਰਕਾਰੀ ਸਕੂਲ ਦੇ ਬੱਚਿਆਂ ਨੇ ਲੋਕ ਨਾਚ ਪੇਸ਼ ਕਰਕੇ ਖੂਬ ਧਮਾਲਾਂ ਪਾਈਆਂ ਨੇ। ਇਸ ਸੰਬੰਧ ਵਿੱਚ ਸੰਗਰੂਰ ਦੇ ਡੀਸੀ ਰਾਹੁਲ ਚਾਬਾ ਵੱਲੋਂ ਕੀ ਕੁਝ ਕਿਹਾ ਗਿਆ ਹੈ, ਤੁਸੀਂ ਵੀ ਸੁਣੋ।
ਕੀਤਾ ਗਿਆ ਕਿੰਨੇ
ਅਧਿਆਪਕ ਸਾਹਿਬਾਨ ਨੂੰ
ਹਾਂ ਵੀਰੇ,
ਦਿਨ ਦਾ ਮੇਲਾ
ਬੇਨਤੀ,
ਥੋੜਾ ਜਿਹਾ ਥੱਲੇ।
ਰਹਿਣ ਵਾਲਾ, ਕੀ ਗੱਲਬਾਤ?
ਕਿਰਪਾ ਕਰਕੇ ਆਪਣੇ ਆਪਣੇ ਪੈਨ ਡਰਾਈਵ ਨੂੰ ਜਾਂ ਜੋ ਵੀ ਤੁਸੀਂ ਚੀਜ਼ ਚਲਾਉਣਾ ਹੈ, ਫੋਨ ਤੇ ਪਹਿਲਾਂ ਇੱਧਰੋਂ ਸਾਊਂਡ ਵਾਲਿਆਂ ਨੂੰ ਠੀਕ ਕਰਾ ਲਓ ਜੀ, ਚੈੱਕ ਕਰਵਾ ਲਓ, ਤਾਂ ਕਿ ਉਸ ਸਮੇਂ ਬਿਨਾਂ ਕਿਸੇ ਦੇਰੀ ਤੋਂ ਤੁਹਾਡੀ ਆਈਟਮ ਦੀ ਪੇਸ਼ਕਾਰੀ ਕੀਤੀ ਜਾ ਸਕੇ।
ਅ, ਇਹ ਪੰਜਾਬ ਸਖੀ ਸ਼ਕਤੀ ਮੇਲਾ ਜਿਹੜਾ ਜਸਟ ਹੁਣੇ ਉਦਘਾਟਨ ਹੋਇਆ ਹੈ, ਸੋ ਮੈਂ ਤੇ ਐਸਐਸਪੀ ਸਾਹਿਬ ਅਸੀਂ ਦੋਵੇਂ ਆਏ ਨੇ ਆਏ ਹਾਂ ਤੇ ਇਹ ਛੱਬੀ ਤਰੀਕ ਅੱਜ ਹੈ ਤੇ ਅੱਜ ਤੋਂ ਲੈ ਕੇ ਐਤਵਾਰ ਤੱਕ ਤੀਹ ਤਰੀਕ ਤੱਕ ਇਹ ਚੱਲੇਗਾ। ਤੇ ਇਹਦੇ ਵਿੱਚ ਪੰਜਾਹ ਸਾਡੇ ਸਟਾਲ ਨੇ ਐਂਡ ਪੰਜਾਬ ਤੋਂ ਇਲਾਵਾ ਕਸ਼ਮੀਰ ਤੋਂ, ਯੂਪੀ ਤੋਂ, ਆਗਰਾ ਤੇ ਆਪਣੇ ਸਟਾਲ ਜਿਹੜੇ ਨੇ ਉਹ ਹੈਗੇ ਨੇ।
ਸੋ ਸਾਡੇ ਦਰਮਿਆਨ ਇੱਕ ਵਾਰੀ ਆਪ ਨੂੰ ਫਿਰ ਦੱਸਣਾ ਚਾਹਾਂਗੀ, ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਚਾਬਾ ਜੀ ਆਈਏਐਸ ਤੇ ਬਹੁਤ ਹੀ ਸਤਿਕਾਰਤ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਹਿਲ ਇਸ ਸਖੀ ਮੇਲਾ ਦੋ ਹਜ਼ਾਰ ਪੱਚੀ ਦੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਹੋਏ ਨੇ ਤੇ ਆਪ ਜੀ ਦੀ ਆਮਦ ਨਿਰਸੰਦੇਹ ਇਸ ਮੇਲੇ ਨੂੰ ਵਿਸ਼ੇਸ਼ ਬਣਾਉਂਦੀ ਹੈ, ਖਾਸ ਬਣਾਉਂਦੀ ਹੈ ਤੇ ਆਪ ਜੀ ਦੀ ਸਾਦਗੀ, ਕਾਬਲੀਅਤ ਤੇ ਨਿਸ਼ਠਾ ਨੇ ਸੰਗਰੂਰ ਜ਼ਿਲ੍ਹੇ ਨੂੰ ਇੱਕ ਨਵਾਂ ਜੋਸ਼, ਨਵੀਂ ਦਿਸ਼ਾ ਅਤੇ ਨਵੀਂ ਪ੍ਰੇਰਣਾ ਦਿੱਤੀ ਹੈ।
ਐਂਡ ਇੱਥੇ ਮੈਂ ਜਿਹੜੇ ਪ੍ਰੋਡਕਟਸ ਦੇਖੇ ਤੇ ਮੈਂ ਬਹੁਤ ਹੈਰਾਨ ਹੋਇਆ ਕਿ ਇਹ ਨਾ ਇੱਕ ਕਿਸਮ ਦਾ ਮਿਨੀ ਸਾਰਸ ਮੇਲਾ ਹੈ। ਤੇ ਇੱਥੇ ਇੱਕ ਭਾਈ ਸਾਹਿਬ ਅਚਾਰ ਬਣਾ ਰਹੇ ਨੇ, ਆਪਣੇ ਲੋਕਲ ਪੰਜਾਬ ਦੇ ਹੀ ਨੇ, ਤੇ ਉਹਨਾਂ ਦਾ ਅਚਾਰ ਜਿਹੜਾ ਹੈ ਉਹ ਨੈਸ਼ਨਲ ਸਾਰਸ ਜਿਹੜਾ ਹੈ ਅ, ਉੱਥੇ ਸਟਾਲ ਬਣਿਆ ਹੋਇਆ ਦਿੱਲੀ ਦੇ ਵਿੱਚ, ਜਿਹੜੀ Rural Development and Panchayat Ministry ਜਿਹੜੀ ਹੈ ਉਹਨਾਂ ਦੇ ਉੱਥੇ ਵੀ ਡਿਸਪਲੇਡ ਹੈ। ਸੋ ਮੈਂ ਬੇਨਤੀ ਕਰਾਂਗਾ ਕਿ ਕੇਵਲ ਤੇ ਕੇਵਲ ਦਸ ਰੁਪਏ ਜਿਹੜੀ ਹੈ ਉਹ ਇਹਦੀ ਐਂਟਰੀ ਟਿਕਟ ਹੈ, ਤੇ ਐਸੇ ਕਰਕੇ ਬਹੁਤ ਘੱਟ ਰੱਖੀ ਹੈ ਕਿ ਆਪਾਂ ਜਿਹੜਾ ਹੈ ਪ੍ਰਬੰਧ ਜਿਹੜੇ ਘੱਟੋ ਘੱਟ ਠੀਕ ਢੰਗ ਨਾਲ ਆਪਾਂ ਕਰ ਪਾਈਏ।
ਸੋ ਇੱਕ ਵਾਰੀ ਫਿਰ ਆਪ ਸਭ ਨੂੰ ਬੇਨਤੀ, ਜਦੋਂ ਹੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਤੇ ਬਹੁਤ ਹੀ ਸਤਿਕਾਰਤ ਐਸਐਸਪੀ ਸਾਹਿਬ ਇਸ ਮੰਚ ਤੇ ਆਉਣਗੇ, ਅਸੀਂ ਖੜੇ ਹੋ ਕੇ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰਾਂਗੇ।
ਸੋ ਮੈਂ ਬੇਨਤੀ ਕਰਾਂਗਾ ਤੇ ਸਰਕਾਰੀ ਸਕੂਲ ਦੇ ਜਿਹੜੇ ਬੱਚੇ ਨੇ ਉਹਨਾਂ ਦੇ ਲਈ ਬਿਲਕੁਲ ਐਂਟਰੀ ਫ੍ਰੀ ਹੈ। ਸੋ ਮੈਂ ਬੇਨਤੀ ਕਰਾਂਗਾ ਸੰਗਰੂਰ ਵਾਸੀਆਂ ਨੂੰ ਕਿ ਹੁੰਮ ਹੁਮਾ ਕੇ ਪਹੁੰਚਣ, ਤੁਹਾਨੂੰ ਦੇਸ਼ ਦੀ ਜਿਹੜੀ ਵੈਰਾਈਟੀ ਜਿਹੜੀ ਹੈ, ਸੱਭਿਅਤਾ ਜਿਹੜੀ ਹੈ ਤੇ ਆਪਣੇ ਜਿਹੜੇ।
ਯੂਥ ਹੈ ਐਂਡ ਆਪਣੀਆਂ ਜਿਹੜੀਆਂ ਕੁੜੀਆਂ ਨੇ, ਉਹਨਾਂ ਨੇ ਕੀ ਕੀ ਮੱਲਾਂ ਮਾਰੀਆਂ ਨੇ, ਕੀ ਕੀ ਉਹ ਬਣਾਉਂਦੀਆਂ ਨੇ ਜੋ ਦੁਨੀਆ ਇੰਨਾ ਪਸੰਦ ਕਰਦੀ ਹੈ।
ਸਰਕਾਰੀ ਹਾਈ ਸਕੂਲ ਢਿੱਲਵਾਂ ਦੇ ਬੱਚੇ ਗੰਗਾ ਸਤੁਤੀ ਦੇ ਲਈ ਕਿਰਪਾ
ਸੋ ਜ਼ਰੂਰ ਆ ਕੇ ਉਹ ਆ ਕੇ ਦੇਖਣ।
ਸਰ, ਮੇਨ ਮੋਟਿਵ ਕੀ ਹੈ ਜੀ ਮੇਲਾ
ਕਰਕੇ ਮੰਚ
ਹਾਂਜੀ,
ਲਗਾਉਣ ਦਾ? ਮੇਨ
ਦੇ ਉੱਪਰ ਆ ਜਾਓ
ਮੇਨ ਮੋਟਿਵ ਹੈ ਇਹ
ਮੋਟਿਵ ਕੀ ਹੈ?
ਤਾਂ ਜੋ ਬਿਨਾਂ ਕਿਸੇ ਦੇਰੀ ਤੋਂ ਇਹਨਾਂ ਬੱਚਿਆਂ ਦੀ ਸੱਭਿਆਚਾਰਕ programme ਦੇ ਵਿੱਚ ਪੇਸ਼ਕਾਰੀ ਕੀਤੀ ਜਾ ਸਕੇ।
ਜਿਹੜਾ ਮੇਲਾ N R L M, National Rural Literacy Mission ਜਿਹੜਾ ਹੈ, livelihood mission, sorry, National Rural Livelihood ਜਿਹੜੀ ਮਿਸ਼ਨ ਹੈ, ਇਹ ਉਹਦੇ ਅਧੀਨ ਜਿਹੜਾ ਹੈ ਕੀਤਾ ਜਾ ਰਿਹਾ।
ਥੋੜੀ ਜਿਹੀ ਆਵਾਜ਼ ਵੀ।
ਸੋ ਬੇਸਿਕਲੀ ਹੈ ਕਿ ਸੈਲਫ ਇੰਪਲੋਇਮੈਂਟ ਉਹਨੂੰ ਐਂਕਰੇਜ ਕਰਨਾ, ਕਿ ਜਿਹੜੇ ਐਂਟਰਪ੍ਰੀਨਰਸ਼ਿਪ ਹੈ ਉਹਨੂੰ ਐਂਕਰੇਜ ਕਰਨਾ, ਇਹ ਇਹਦਾ ਮੇਨ ਮੋਟਿਵ ਹੈ।
ਹੈਲੋ।
ਹੁਣ ਇੱਥੇ ਅਲਟੀਮੇਟਲੀ ਜਿਹੜੇ ਪ੍ਰੋਡਕਟਸ ਡਿਸਪਲੇ ਤੇ ਹੈਗੇ ਨੇ, ਸੋ ਇਹਦੇ ਬਾਰੇ ਜਦ ਇੱਕ ਵਾਰੀ ਬੰਦਾ ਵਰਤੇਗਾ ਤੇ ਉਹਨੂੰ ਪਤਾ ਲੱਗੇਗਾ, ਵਰਡ ਆਫ ਮਾਊਥ ਦੇ ਨਾਲ ਵੀ ਜਿਹੜਾ ਹੈ ਤੁਹਾਡਾ ਬਹੁਤ ਵਧੀਆ ਸੇਲ ਹੁੰਦੀ ਹੈ।
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵਿਸ਼ੇਸ਼ ਉਪਰਾਲਾ ਸਖੀ ਮੇਲਾ ਦੋ ਹਜ਼ਾਰ ਪੱਚੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਔਰਤਾਂ ਨੂੰ
ਸੋ ਇਹ ਕਿਸਮ ਦਾ ਪਲੇਟਫਾਰਮ ਦੇਣਾ ਹੈ ਕਿ ਜਿੱਥੇ ਸਾਰੇ ਦੇ ਸਾਰੇ ਜਿਹੜੇ ਪ੍ਰੋਡਕਟਸ ਨੇ ਉਹ ਡਿਸਪਲੇ ਕਰ ਸਕਣ ਜਿਹੜੇ ਐਂਟਰਪ੍ਰੀਨਰ ਨੇ, ਸਪੈਸ਼ਲੀ ਵੂਮਨ ਐਂਟਰਪ੍ਰੀਨਰ ਜਿਹੜੇ ਪੰਜਾਬ ਦੇ, ਐਂਡ ਕੁਝ ਜਿਹੜੇ ਸਾਡੇ, ਜਿਵੇਂ ਮੈਂ ਦੱਸਿਆ ਕਿ ਕਸ਼ਮੀਰ, ਜੰਮੂ ਕਸ਼ਮੀਰ ਤੋਂ ਵੀ ਆਏ ਨੇ ਤੇ ਕੁਝ ਜਿਹੜੇ ਸਾਡੇ ਯੂਪੀ ਤੋਂ ਵੀ ਆਏ ਨੇ, ਰਾਜਸਥਾਨ ਤੋਂ ਆਏ ਨੇ।
ਆਰਥਿਕ ਤੌਰ ਤੇ ਮਜ਼ਬੂਤ ਬਣਾਉਣ ਦਾ ਉਦੇਸ਼ ਮਿੱਥਿਆ ਗਿਆ ਹੈ। ਤੇ ਮਾਨਯੋਗ ਭਗਵੰਤ ਮਾਨ ਜੀ ਵੱਲੋਂ ਸਖੀ ਸ਼ਕਤੀ ਮੇਲੇ ਦੀ ਸ਼ੁਰੂਆਤ ਪੰਜਾਬ ਦੀ ਹਰ ਇਸਤਰੀ
ਸੋ ਤੁਸੀਂ ਆਪ ਜਸਟ ਜਾ ਕੇ ਸਟਾਲ ਦੇਖੋਗੇ, ਜਾ ਕੇ ਤੁਹਾਨੂੰ ਵੈਰਾਈਟੀ ਪਤਾ ਲੱਗੇਗੀ ਪ੍ਰੋਡਕਟਸ ਦੀ ਐਂਡ ਸਾਡੇ ਸਾਡੇ ਸੂਬੇ ਜਿਹੜੇ ਨੇ ਉਹਨਾਂ ਦੇ ਵਿੱਚ ਕੀ ਕੀ ਹੈ।
ਠੀਕ ਹੈ।
ਨੂੰ ਆਤਮ ਨਿਰਭਰ ਬਣਾਉਣ ਵੱਲ ਇੱਕ ਬਾਕਮਾਲ ਕਦਮ, ਸ਼ਲਾਘਾਯੋਗ ਕਦਮ।
ਟਾਈਮਿੰਗ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੀ ਹੈ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਅਰਾਊਂਡ ਅੱਠ ਨੌਂ, ਅੱਠ, ਸਾਢੇ ਅੱਠ ਵਜੇ ਤੱਕ, ਅੱਠ ਵਜੇ ਤੱਕ।
ਇਹ ਮੇਲਾ ਕੇਵਲ
ਠੀਕ ਹੈ।
ਸੋ ਐਤਵਾਰ ਤੱਕ ਚੱਲੇਗਾ, ਫਿਰ ਸ਼ਨੀਵਾਰ ਐਤਵਾਰ ਆਪਣਾ ਆ ਗਿਆ।
ਸਮਾਰੋਹ ਨਹੀਂ, ਸਗੋਂ ਇਸਤਰੀ ਸ਼ਕਤੀ ਦਾ ਇੱਕ ਜਸ਼ਨ ਹੈ, ਜਿੱਥੇ ਹੁਨਰ, ਰੁਜ਼ਗਾਰ, ਸਿਹਤ, ਸੁਰੱਖਿਅਤ ਭਵਿੱਖ ਅਤੇ ਸਰਕਾਰੀ ਸਹੂਲਤਾਂ ਇੱਕੋ ਛੱਤ ਹੇਠ ਪਹੁੰਚਾਈਆਂ ਜਾਂਦੀਆਂ ਨੇ।
ਸੋ ਮੇਰਾ ਓਪਨ ਸੱਦਾ ਸਾਰਿਆਂ ਨੂੰ ਜੀ, ਜ਼ਰੂਰ ਆਓ। ਐਂਡ ਜਿਹੜਾ ਸਾਡਾ ਇੱਕ ਵਾਰੀ ਐਫਰਟ ਜਿਹੜਾ ਹੈ, ਸਪੈਸ਼ਲੀ ਜਿਹੜੇ ਸਾਡੇ ਏਡੀਸੀ ਡਿਵੈਲਪਮੈਂਟ ਜਿਹੜੇ ਹੈ ਤੇ ਉਹਨਾਂ ਦੀ ਟੀਮ ਜਿਹੜੀ ਹੈ, ਡੀਡੀਪੀਓ, ਬੀਡੀਪੀਓ, ਸੋ ਤੁਸੀਂ ਦੇਖੋ ਕਿ ਕਿਵੇਂ ਮਿਹਨਤ ਕਰਕੇ ਇੰਨੇ ਥੋੜੇ ਟਾਈਮ ਦੇ ਵਿੱਚ ਇਹ ਸਾਰਾ ਸਟਾਲ ਜਿਹੜਾ ਸੈਟਅਪ ਕੀਤਾ ਹੈ।
ਆਪ ਜੀ ਦੀ ਇਹ ਸੋਚ ਕਿ ਹਰ ਔਰਤ ਆਪਣੇ ਹੱਕਾਂ
ਧੰਨਵਾਦ।
ਠੀਕ ਹੈ।
ਥੱਲੇ ਹੋ ਜਾ ਬਾਈ।